ਤੁਹਾਨੂੰ ਇੱਕ ਵੀ ਗਾਹਕ ਨਹੀਂ ਦਿਖੇਗਾ। ਆ ਦੇਖ ਸਕਦੇ ਹੋ ਤੁਸੀਂ, ਇੱਕ ਵੀ ਗਾਹਕ। ਇਹ ਦੁਕਾਨਾਂ ਬੰਦ ਵੀ ਨੇ। ਬਿਊਟੀ ਪਾਰਲਰ ਦੀ ਦੁਕਾਨ ਹੈ ਜਿੱਥੇ ਆਪਾਂ ਖੂਬਸੂਰਤ ਆਪਣੇ ਆਪ ਨੂੰ ਬਣਾਉਣ ਲਈ ਆਉਂਦੇ ਨੇ, ਦੁਕਾਨਾਂ ਬੰਦ ਨੇ। ਕੁਨਾਲ ਫੁੱਟਵੇਅਰ ਆ ਜਿਹਦੀ ਵੀਰ ਨੇ ਦੁਕਾਨ ਪਾਈ ਸੀ। ਮਤਲਬ ਸਾਰੀਆਂ ਦੁਕਾਨਾਂ ਇਸ ਟਾਈਮ ਬੰਦ ਨੇ।
ਕੀ ਨਾਂ ਵੀਰ ਆਪਣਾ?
ਨਮਸਕਾਰ ਅੰਕ ਭਾਈ। ਭਾਈ, ਮੇਰਾ ਨਾਮ ਕੁਨਾਲ ਫੁੱਟਵੇਅਰ ਹੱਬ ਤੋਂ ਹੈ, ਮੈਂ ਗੱਲ ਕਰ ਰਿਹਾ। ਮੇਰੀ ਇਹ ਦੁਕਾਨ ਹੈ, ਮੇਰੇ ਆਲੇ ਦੁਆਲੇ ਪਾਣੀ ਬੜਾ ਆ ਜਾਂਦਾ ਹੈ। ਇਹ ਤਾਂ ਚਲੋ ਅੱਜ ਬਾਰਿਸ਼ ਦਾ ਹੈ, ਪਰ ਅੱਗੇ ਪਿੱਛੇ ਰੋਜ਼ ਹੀ ਇੱਥੇ ਡੱਕਾ ਲੱਗ ਜਾਂਦਾ, ਜਿਸ ਕਾਰਨ ਗਾਹਕ ਨਹੀਂ ਆ ਪਾਉਂਦਾ। ਇੱਟਾਂ ਵੀ ਲਾਈ ਦੀਆਂ, ਇੱਟਾਂ ਵੀ ਪੂਰੀਆਂ ਡੁੱਬ ਜਾਂਦੀਆਂ। ਪਰਸੋਂ ਮੇਰੇ ਤੋਂ ਰਿਕਾਰਡਿੰਗ ਪਈ ਹੈ, ਗਾਹਕ ਨੇ ਖੁਦ ਕਿਹਾ ਕਿ ਭਾਜੀ, ਤੁਹਾਡੀ ਪਾਣੀ ਇੰਨਾ ਹੈ, ਸਾਡਾ ਮਨ ਨਹੀਂ, ਪਰ ਅਸੀਂ ਫਿਰ ਵੀ ਆਏ ਹਾਂ ਤੇ ਮੇਰੀ ਕੋਈ ਸੁਣਵਾਈ ਨਹੀਂ ਹੈ। ਮੈਂ ਮੈਂ ਨਗਰ ਪੰਚਾਇਤ ਵਿੱਚ ਲੈਟਰ ਵੀ ਲਿਖੀ ਹੈ, ਮੇਰੀ ਕੋਈ ਸੁਣਵਾਈ ਨਹੀਂ ਹੋਈ। ਹਾਂਜੀ, ਅੱਜ ਦਸ ਦਿਨ ਹੋ ਗਏ ਆ। ਅੰਕਲ ਨੂੰ ਐਮਸੀ ਕਈਆਂ ਨੂੰ ਕਿਹਾ ਵਾ, ਅੰਕਲ ਨੇ ਐਮਸੀ ਹੱਲ ਵੀ ਕੀਤਾ ਹੈ, ਪਰ ਫਿਰ ਰੋਜ਼ ਹੀ ਹੋ ਜਾਂਦਾ ਹੈ। ਤੇ ਭਾਈ, ਮੈਨੂੰ ਚਾਰ ਮਹੀਨੇ ਹੋ ਗਏ ਆ।
ਤੁਸੀਂ ਕਿੰਨੇ ਚਿਰ ਤੋਂ ਦੁਕਾਨ ਚਲਾ ਰਹੇ ਸੀ? ਚਾਰ ਮਹੀਨੇ ਦੀ ਪ੍ਰੋਬਲਮ ਆ ਰਹੀ?
ਭਾਜੀ, ਹੁਣ ਬੜੀ ਆ ਰਹੀ ਦਾ ਡੱਕੇ ਲੱਗ ਗਏ ਪਏ ਨਾਲੀਆਂ 'ਚ। ਮੈਂ ਆਪਣਾ ਅਲੱਗ ਮੈਂ ਆਪਣਾ ਅਲੱਗ ਬੋਰਾ ਵੀ ਲਾਇਆ ਹੋਇਆ, ਗ- ਗੱਟੇ ਪਾਨਾ, ਲਿਫਾਫੇ ਪਾਨਾ, ਪਰ ਪਿੱਛੋਂ ਪਤਾ ਨਹੀਂ ਕਿੱਦਾਂ ਲਿਫਾਫੇ ਆਏ ਨੇ, ਜਿਸ ਕਾਰਨ ਪਾਣੀ ਬਹੁਤ ਆ ਜਾਂਦਾ ਹੈ।
ਕੀ ਚਾਹੁੰਦੇ ਆ ਢਿੱਲਵਾਂ ਨਗਰ ਵਾਸੀਆਂ ਨੂੰ, ਕੀ ਕਹਿਣਾ?
ਭਾਜੀ, ਮੈਂ ਚਾਹੁੰਦਾ ਕਿ ਢਿੱਲਵਾਂ ਡਿਵੈਲਪ ਹੋਵੇ, ਥੋੜ੍ਹਾ ਜਿਹਾ ਪਾਣੀ ਪੂਣੀ ਸਹੀ ਹੋਵੇ, ਜਿਸ ਕਾਰਨ ਗਾਹਕ ਬਣਿਆ ਰਹੇ। ਹੁਣ ਗਾਹਕ ਬਾਬਾ ਸਾਹਿਬ, ਬਿਆਸ, ਨਡਾਲੇ ਵੱਲ ਜਾਂਦਾ ਹੈ। ਢਿੱਲਵਾਂ ਵੱਲ ਤਰੱਕੀ ਬਿਲਕੁਲ ਨਹੀਂ ਹੋ ਰਹੀ। ਅੱਧਾ ਯੋਗ ਆਪਣਾ ਬਾਹਰ ਬੁਰ ਜਾਏ, ਚਲੋ ਵਧੀਆ ਗੱਲ ਹੈ, ਬਾਹਰ ਵੀ ਬਹੁਤ ਕੁਛ ਹੈ, ਇੱਥੇ ਕਈ ਸਮਝਦੇ ਨਹੀਂ ਕੁਛ ਹੈਗਾ, ਵਧੀਆ ਹੈ, ਪਰ ਮੈਂ ਚਾਹੁੰਦਾ ਕਿ ਇੱਥੇ ਵੱਧ ਤੋਂ ਵੱਧ ਹੱਲ ਕੀਤਾ ਜਾ ਸਕੇ ਇਹਦਾ।
ਤੇ ਹੋਰ ਤੁਹਾਨੂੰ ਇਕੱਲਿਆਂ ਨੂੰ ਦਿੱਕਤ ਆ ਰਹੀ ਕਿ ਹੋਰ ਵੀ ਲੱਗ?
ਭਾਜੀ, ਹੋਰ ਵੀ ਸਾਰਿਆਂ ਨੂੰ ਆ ਰਹੀ ਹੈ। ਉਹ ਦੇਖੋ, ਸਾਰੇ ਵਾਈਪਰ ਕੱਢ ਰਹੇ ਆ ਉੱਧਰ ਵੀ। ਆ ਵੀ ਭਾਈ ਵਾਈਪਰ ਕੱਢ ਕੇ ਹਟੇ ਆ। ਦੇਖੋ, ਪੂਰਾ ਮੇਰਾ ਨਹੀਂ ਇਕੱਲਿਆਂ ਦਾ, ਸਾਰਿਆਂ ਦਾ ਭਰਿਆ ਪਿਆ ਹੈ ਤੇ ਸਭ ਦਾ ਹੀ ਹੱਲ ਹੈ ਤੇ ਮੈਂ।